ਹਾਂਜੀ ਵੀਰ ਜੀ, ਜੋ ਅੱਜ ਹਾਦਸਾ ਵਾਪਰਿਆ, ਕਾਫੀ ਸਮੇਂ ਤੋਂ ਜਿਹੜਾ ਇਹ ਪੁਲ ਹੈ, ਰੋਡਾ ਪੁਲ ਹੈ, ਕਈ ਹਾਦਸੇ ਵਾਪਰ ਚੁੱਕੇ ਨੇ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਰਾਤ ਦਾ ਹਾਦਸਾ?
ਪਹਿਲਾਂ ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹਾਦਸਾ ਹੋਇਆ ਵਾ, ਬਹੁਤ ਮਾੜਾ ਕੰਮ ਹੋਇਆ ਵਾ, ਇਹ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਇੱਕ ਪਰਿਵਾਰ ਕਿਹੜਾ ਬਿਲਕੁਲ ਹੀ ਉਜੜ ਗਿਆ ਵਾ, ਉਹਦੀਆਂ ਖੁਸ਼ੀਆਂ ਉਜੜ ਗਈਆਂ ਵਾ ਕਿ ਦੋ ਬੱਚੇ ਇਸ ਪੁੱਲ ਦੇ ਲਪੇਟ ਦੇ ਵਿੱਚ ਆਏ ਆ। ਬੜੇ ਚਿਰ ਤੋਂ ਅਸੀਂ ਵੀ ਮੰਗ ਕੀਤੀ ਸੀ, ਸਰਕਾਰ ਨੂੰ ਵੀ ਕੀਤੀ, ਸਿੰਚਾਈ ਵਿਭਾਗ ਨੂੰ ਵੀ ਚਿੱਠੀਆਂ ਪਾਈਆਂ। ਮੈਂ ਡੀਸੀ ਮੈਡਮ ਨਾਲ ਵੀ ਗੱਲ ਕੀਤੀ ਕਿ ਜਿਨ੍ਹਾਂ ਤੇ ਕਾਰਵਾਈ ਬਣਦੀ ਹੈ, ਜਿਨ੍ਹਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਜੋ ਰਿਲੀਫ ਫੰਡ ਦੇ ਵਿੱਚ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਤੇ ਮੈਂ ਆਪਣੀ ਟੀਮ ਵੱਲੋਂ ਇੱਥੇ ਇੱਕ ਛੋਟਾ ਜਿਹਾ ਐਲਾਨ ਕੀਤਾ ਕਿ ਇਹ ਕਿਹੜਾ ਗ੍ਰਿਲ ਦਾ ਕੰਮ ਹੈ, ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਅੱਜ ਹੀ ਗ੍ਰਿਲ ਬਣਨੀ ਸ਼ੁਰੂ ਹੋ ਜਾਊਗੀ ਜੀ, ਕਿ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਛੋਟੇ ਬੱਚਿਆਂ ਦੀਆਂ, ਇਨਸਾਨਾਂ ਦੀਆਂ ਕਿਹੜੀਆਂ ਜਾਨਾਂ ਬਚਾਈਆਂ ਜਾ ਸਕਣ।
ਇੱਥੇ ਪਿੰਡ ਵਾਲਾ ਕੋਈ ਹੈਗਾ?
ਓਏ ਗਲਾਸ ਚਲੇ ਗਿਆ ਨਹਿਰ ਚੋਂ। ਇਹਨਾਂ ਨੂੰ ਕੀ ਤੋਂ ਨਾ ਇੱਧਰ ਕਰ ਲਾ ਯਾਰ, ਇੱਧਰ ਥੱਲੇ ਹੋ। ਜਿਹੜਾ ਤਰਨ ਜਾਣਦਾ ਉਹ ਕੱਢੋ। ਲੈ ਫੜ ਗਲਾਸ ਸਿਰ ਤੇ।
ਇਹਨਾਂ ਦੀ ਵਾਈਫ ਕਿੱਥੇ ਆ?
ਉਹ ਦਵਾਈ ਲੈਣ ਗਏ। ਦਵਾਈ ਲੈਣ।
ਸੋ ਰੇਲਿੰਗ ਅੱਜ ਹੀ ਲਵਾਓ ਜੀ, ਕਹਿ ਕੇ ਨਾ ਭਾਵੇਂ ਹੁਣੇ ਅੱਜ ਫੌਰੀ ਤੌਰ ਤੇ ਰੇਲਿੰਗ ਲੱਗਣੀ ਚਾਹੀਦੀ, ਕਿਉਂਕਿ ਫਿਰ ਕੋਈ ਨਵਾਂ ਹਾਦਸਾ ਨਾ ਵਾਪਰੇ। ਚਲੋ ਵੀਰ ਦਾ ਤੇ ਘਰ ਬਰਬਾਦ ਹੋ ਗਿਆ।
ਸਰ ਉੱਠਣਾ ਹੀ ਨਹੀਂਗਾ, ਹੈ ਅਸੀਂ ਉੱਠਣਾ ਹੀ ਨਹੀਂ ਸਰ, ਆਪਾਂ ਸਾਨੂੰ ਜਿੰਨੇ ਦਿਨ ਮਰਜ਼ੀ ਲੱਗਦਾ ਅਸੀਂ ਉੱਠਣਾ ਹੀ ਨਹੀਂਗਾ। ਬਾਕੀ ਕਟਾਰੀਆ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਤਾ ਵਾ। ਹਾਂਜੀ ਹਾਂਜੀ,
ਗੱਲ ਕੀਤੀ ਔਰ ਇਹਨਾਂ ਨੇ ਕਿਹਾ ਵੀ ਠੇਕੇਦਾਰ ਤੇ ਗਾਰਡ ਤੇ ਫੌਰੀ ਤੌਰ ਤੇ ਕਾਨੂੰਨੀ ਕਾਰਵਾਈ
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਉਹਨਾਂ ਦੇ।
ਹਾਂਜੀ ਹਾਂਜੀ, ਤੇ ਬਾਕੀ ਜੀ ਕੋਈ ਗੋਤਾਖੋਰਾਂ ਦਾ ਪ੍ਰਬੰਧ ਕਰਕੇ ਤੇ ਆਪਾਂ ਬੱਚਿਆਂ ਦੀ ਡੈੱਡ ਬੋਡੀਆਂ ਦਾ ਵੀ ਕੋਈ ਕਰੋ ਤੁਸੀਂ ਮਾੜਾ ਮੋਟਾ ਸਰਕਾਰ ਦੇ
ਗੋਤਾਖੋਰ ਦਾ ਕਰੋ ਪਤਾ ਜੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਇਹ ਜਿਹੜਾ ਹਾਦਸਾ ਵਾਪਰਿਆ ਕਿਵੇਂ ਵਾਪਰਿਆ, ਇਹ ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਫਿਰੋਜ਼ਪੁਰ ਤੋਂ ਆ ਰਿਹਾ ਸੀਗਾ ਜੀ, ਤੇ ਇਹ ਗੱਲ ਦਾ ਮੈਨੂੰ ਨਹੀਂ ਪਤਾ ਹੈਗਾ ਇੱਥੇ ਚਿੱਕੜ ਜ਼ਿਆਦਾ ਸੀ ਤੇ ਮੈਂ ਮੋਟਰਸਾਈਕਲ ਲੰਘਾਉਣ ਲੱਗਾ, ਮੋਟਰਸਾਈਕਲ ਤਿਲਕ ਗਿਆ ਜੀ ਤੇ ਉਹ ਸਾਈਡ ਨੂੰ ਜਦੋਂ ਡਿੱਗੇ ਅਸੀਂ ਸਾਰੇ ਜੀਅ ਵਿੱਚ ਡਿੱਗ ਗਏ, ਤਿੰਨੇ ਹੀ ਇਹ ਡਿੱਗੇ ਵਿੱਚ। ਮੈਂ ਬਾਹਰ ਸੀ।
ਮੋਟਰਸਾਈਕਲ ਤੇ
ਚਾਰ ਜਾਣੇ ਸੀਗੇ, ਦੋ ਜਵਾਕ ਸੀਗੇ। ਇਹ ਅੱਠ ਕੁ ਦਾ ਤਕਰੀਬਨ ਸਮਾਂ ਸੀਗਾ ਜੀ। ਹਾਂਜੀ, ਤੇ ਮੈਂ ਬਾਹਰ ਸੀਗਾ। ਮੈਂ ਫਿਰ ਜਦੋਂ ਇਹਨਾਂ ਨੂੰ ਵੇਖਿਆ ਵਿੱਚ ਡਿੱਗੇ, ਮੈਂ ਆਪ ਵੀ ਛਾਲ ਮਾਰਤੀ ਇਹਨਾਂ ਦੇ ਮਗਰੇ ਇਹਨਾਂ ਨੂੰ ਕੱਢਣ ਲਈ, ਪਰ ਮੇਰਾ ਜ਼ੋਰ ਨਹੀਂ ਚੱਲਿਆ। ਮੈਂ ਲੀੜੇ ਪਾਏ ਸੀਗੇ, ਮੈਂ ਆਪ ਵੀ ਡੁੱਬਦਾ ਜਾਂਦਾ ਸੀਗਾ ਜੀ, ਕਿਉਂਕਿ ਲੀੜਿਆਂ ਦੇ ਨਾਲ ਠਾਹ ਨੂੰ ਭਾਰ ਹੋ ਗਿਆ ਨਾ, ਜਦੋਂ ਠਾਹ ਨੂੰ ਮੈਂ ਆਪ ਡੁੱਬੀਂਦਾ ਜਾ ਰਿਹਾ ਸੀ। ਮੈਂ ਬਹੁਤ ਔਖਾ ਨਿਕਲਿਆ ਵਿੱਚੋਂ। ਮੈਂ ਭੱਜ ਭੁੱਜ ਕੇ ਮਹਾਂ ਜਾ ਕੇ ਪਿੰਡ ਫਿਰ ਦੱਸਿਆ ਘਰੇ ਆਪਦੇ ਤੇ ਘਰ ਦੇ ਆਏ।
ਬਚਾ ਸਕੇ?
ਹਾਂਜੀ ਹਾਂਜੀ, ਮੈਂ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ, ਧੱਕੇ ਧੁੱਕੇ ਮਾਰ ਕੇ ਪਰਾਂ ਨੂੰ ਲਗਿਆ ਜਿੰਨਾ ਕੋਸ਼ਿਸ਼ ਜਿੰਨਾ ਚਿਰ ਇਹ ਮੇਰੇ ਕੋਲ ਰਹੇ। ਬਾਅਦ ਚ ਇਹ ਗਾਂਹ ਲੰਘ ਗਏ ਕਿਤੇ, ਮੈਨੂੰ ਲੱਗਿਆ ਵੀ ਮੇਰਾ ਘਰ ਖਤਮ ਹੋ ਗਿਆ ਜੀ। ਮੈਂ ਫਿਰ ਪਿੰਡ ਜਾ ਕੇ ਦੱਸਿਆ ਜੀ, ਮੈਂ ਬੜਾ ਔਖਾ ਗਿਆ ਜੀ।
ਪੁਲ ਦੇ ਉੱਪਰ ਕਦੀ ਗਰਿੱਲਾਂ ਦੀ ਸ਼ਿਕਾਇਤ ਕਿਸੇ ਮਹਿਕਮੇ ਨੂੰ ਕੀਤੀ ਨਹੀਂ ਤੁਸੀਂ?
ਹਾਂਜੀ, ਬਹੁਤ ਕੀਤੀ ਹੈ ਜੀ ਪਹਿਲਾਂ ਤੇ, ਪਰ ਕਿਸੇ ਨੇ ਸੁਣੀ ਨਹੀਂ ਗੀ ਕੋਈ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ, ਪੁਲ ਬਣ ਜਾਣਾ ਚਾਹੀਦਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਦੋ ਬੱਚੇ ਸੀ?
ਹਾਂਜੀ, ਦੋ ਬੱਚੇ ਸੀ ਜੀ।
ਕਿੰਨੀ ਉਮਰ ਸੀ ਬੱਚਿਆਂ ਦੀ?
ਇੱਕ ਚਾਰ ਸਾਲ ਦਾ ਹੈਗਾ ਜੀ, ਇੱਕ ਦੋ ਸਾਲ ਦਾ ਹੈ।
ਬੈਠੋ ਤੁਸੀਂ, ਕੋਈ ਨਹੀਂ, ਉੱਥੇ ਬੈਠੋ ਜਾ ਕੇ ਜਾਓ।
ਦਵਾਈ ਲੈਣੀ, ਦਵਾਈ ਲੈਣੀ।
ਰੇਤ ਹੋ ਕੇ ਜਾ ਆਵੇ ਆਵੇ ਭਰਾ।
ਗੋਰਾ ਗੋਰਾ ਕਿੱਥੇ ਗੋਰਾ?
ਇਧਰ ਆ। ਇੱਥੇ ਉਂਗਲ ਅੱਗੇ ਨਾ ਆਵੇ, ਠੀਕ ਹੈ। ਇੱਕ ਮਿੰਟ ਤੈਨੂੰ ਦੱਸਦਾ, ਬੰਦ ਕਰ।